ਉਹ ਆਇਆ ਜੀ ਫੜਿਆ, ਉੱਡ ਗਿਆ ਲੈ ਕੇ, ਮੇਰੀ ਮੇਰੀ ਛੁੱਟ ਗਈ ਸਾਰੀ ਮੇਰੀ ਮੇਰੀ।
ਮੇਰੀ ਰਖਤ ਮੁਗਧ ਫਿਰੇ,
ਉਹ ਮੂਰਖ ਮੇਰੀ ਮੇਰੀ ਕਰਦਾ ਫਿਰਦਾ ਸੀ ਜਿਹੜਾ, ਉਹਨੂੰ ਫੜ ਕੇ ਲੈ ਗਿਆ, ਤੁਰੰਤ ਲੈ ਗਏ ਉਹ।
ਮੇਰੀ ਰਖਤ ਮੁਗਧ ਫਿਰੇ।
ਮੂਰਖ ਜਿਹੜਾ ਮੇਰੀ ਮੇਰੀ ਕਰਦਾ ਫਿਰਦਾ, ਮੇਰੀ ਅੰਦਰ ਰੱਖਦਾ ਜਿਹੜੀ ਆਪਣੀ, ਉਹ ਮੂਰਖ ਨਿਕਲਿਆ।
ਚਰਨ ਸੀਸ ਕਰ ਕੰਪਣ ਲਾਗੇ, ਨੈਣੀ ਨੀਰ ਅਸਾਰ ਬਹਿ।
ਪੈਰ ਵੀ ਕੰਬਣ ਲੱਗੇ।
ਨੈਣੀ ਨੀਰ ਅਸਾਰ ਬਹਿ, ਜਿਹਬਾ ਬਚਨ ਸੁਧ ਨਹੀਂ ਨਿਕਸੇ, ਤਬ ਰੇ ਧਰਮ ਕੀ ਆਸ ਕਰੇ।
ਅੰਦਰਲੇ ਜਿਹੜੇ ਸ਼ਕਤੀ ਸੀ ਨਾ, ਦੇਖਣ ਸ਼ਕਤੀ, ਪੈਰ ਅਸਲ 'ਚ ਡੋਲਦੇ ਨਹੀਂ ਹੈ, ਪੈਰ ਨਹੀਂ ਡੋਲਦੇ, ਅੰਦਰਲੇ ਚਰਨ ਡੋਲਦੇ ਨੇ। ਅੰਦਰਲਾ ਸਰੀਰ ਜਿਹੜਾ ਉਹਦੇ ਵੱਲ ਬੁੱਧ ਵੱਲ ਨਹੀਂ ਰਹਿੰਦਾ। ਜਦੋਂ ਬੁੱਧ ਬਲ ਘਟ ਜਾਂਦਾ, ਅੰਦਰਲੇ ਸਰੀਰ ਦੀ ਸ਼ਕਤੀ ਘਟ ਜਾਂਦੀ। ਬੁੱਧ ਬਲ ਕਰਕੇ ਦਿਮਾਗ ਤੇ ਕੰਟਰੋਲ ਹੈ, ਬੁੱਧ ਬਲ ਘਟ ਗਿਆ, ਦਿਮਾਗ ਤੇ ਕੰਟਰੋਲ ਘਟ ਗਿਆ, ਸਰੀਰ ਤੇ ਕੰਟਰੋਲ ਘਟ ਗਿਆ। ਬੁੱਧ ਖੀਣ ਹੋ ਜਾਂਦੀ ਹੈ, ਸ਼ਕਤੀ ਖੀਣ ਹੋ ਗਈ, ਪੈਰਾਂ ਤੇ ਕੰਟਰੋਲ ਨਹੀਂ ਰਿਹਾ, ਪੈਰ ਥੜਕਣ ਲੱਗ ਗਏ, ਅੱਖਾਂ ਦੇ ਵਿੱਚ ਲਾਈਟ ਘਟ ਗਈ, ਦੇਖਣ ਸ਼ਕਤੀ ਘਟ ਗਈ, ਸੁਣਨ ਸ਼ਕਤੀ ਘਟ ਗਈ, ਹਾਂ,
ਚਰਨ ਸੀਸ ਕਰ ਕੰਪਣ ਲਾਗੇ,
ਸਿਰ ਕੰਬਣ ਲੱਗ ਗਿਆ,
ਨੈਣੀ ਨੀਰ ਅਸਾਰ ਬਹਿ,
ਪੈਰਾਂ ਦੇ ਵਿੱਚ ਅੱਖਾਂ 'ਚ ਪਾਣੀ ਆਉਣ ਲੱਗ ਗਿਆ,
ਜਿਹਬਾ ਬਚਨ ਸੁਧ ਨਹੀਂ ਨਿਕਸੇ,
ਜੀਭ ਤੇ ਕੰਟਰੋਲ ਨਹੀਂ ਰਿਹਾ, ਸ਼ੁੱਧ ਬਚਨ ਨਹੀਂ ਨਿਕਲਦਾ।
ਤਬ ਰੇ ਧਰਮ ਕੀ ਆਸ ਕਰੇ।
ਫਿਰ ਕਹਿੰਦੇ ਧਰਮ ਦੀ ਆਸ ਕਰਦਾ, ਫਿਰ ਮਾਲਾ ਫਿਰਦਾ, ਸ਼ੁੱਧ ਦਾ ਬੋਲ ਨਹੀਂ ਹੁੰਦਾ, ਫਿਰ ਧਰਮ ਦੀ ਕੀ ਆਸ ਕਰਨੀ ਹੈ?
ਹਰ ਜਿਉ ਕਿਰਪਾ ਕਰੇ ਲਿਵ ਲਾਵੇ, ਲਾਹਾ ਹਰ ਹਰ ਨਾਮ ਲਿਓ।
ਜੇ ਹਰ ਜੀਉ ਕਿਰਪਾ ਕਰੇ, ਪਹਿਲਾਂ ਹੀ ਜਦ ਸਰੀਰ ਤੰਦਰੁਸਤ ਹੋਵੇ, ਉਹਦੇ ਨਾਲ ਹਰ ਨਾਲ ਲਿਵ ਲਾ ਲਵੇ ਜੀ, ਆਪਣੇ ਮੂਲ ਨਾਲ ਜੀਵ ਜੁੜਿਆ ਰਹੇ,
ਲਿਵ ਲਾਵੇ ਲਾਹਾ ਹਰ ਹਰ ਨਾਮ ਲਿਓ।
ਤਾਂ ਹਰ ਕੋਲੋਂ ਲਾਹਾ ਲੈਂਦਾ ਨਾਮ ਦਾ, ਹਰ ਕੋਲੋਂ ਨਾਮ ਦਾ ਅੰਤਰਾਤਮਾ ਦੀ ਆਵਾਜ਼ ਨਾਲ ਜੁੜਿਆ ਹੋਇਆ, ਉੱਥੋਂ ਸਮਝ ਆਉਂਦੀ ਹੈ, ਉੱਥੋਂ ਸੋਝੀ ਪੈਂਦੀ ਹੈ, ਸੱਚ ਦੀ ਸੋਝੀ ਉੱਥੋਂ ਮਿਲਦੀ ਹੈ, ਕਿਉਂਕਿ ਅੰਤਰਾਤਮਾ ਸੱਤ ਸਰੂਪ ਹੈ, ਉਹਦੇ ਨਾਲ ਜੁੜਿਆ ਹੀ ਸੱਚ ਦਾ ਪਤਾ ਲੱਗਦਾ।
ਗੁਰ ਪ੍ਰਸਾਦੀ ਹਰ ਧਨ ਪਾਇਓ, ਅੰਤੇ ਚੱਲਦਿਆਂ ਨਾਲ ਚੱਲਿਓ।
ਗੁਰ ਪ੍ਰਸਾਦੀ ਅੰਤਰ ਪਾਇਓ, ਜੇ ਹਰ ਧਨ ਮਿਲ ਜਵੇ ਉੱਥੋਂ, ਤੱਤ ਦਾ ਸੱਚ ਦਾ ਗਿਆਨ ਉੱਥੋਂ ਮਿਲ ਜਵੇ ਤਾਂ ਉਹੀ ਨਾਲ ਜਾਂਦਾ। ਗੁਰ ਪ੍ਰਸਾਦੀ ਹਰ ਧਨ ਪਾਇਓ, ਅੰਤੇ ਚੱਲਦਿਆਂ ਨਾਲ ਚੱਲੇ, ਉਹ ਨਾਲ ਚੱਲਦਾ ਜਿਹੜਾ ਸੋਝੀ ਸਾਨੂੰ Gurbani ਦੀ ਜਿੰਨੀ ਸਮਝ ਆ ਗਈ, ਇਹ ਨਾਲ ਰਹਿੰਦੀ ਹੈ ਜਾਣ ਲੱਗਿਆ ਦੇ, ਬਾਕੀ ਕੁਛ ਵੀ ਨਹੀਂ ਰਹਿੰਦਾ।
ਅੰਤੇ ਚੱਲਦਿਆਂ ਨਾਲ ਚੱਲਿਓ।
ਇਸ ਕਰਕੇ ਧਨ ਸੱਚਾ, ਸੰਸਾਰੀ ਬਾਕੀ ਸਭ ਕੁਝ ਝੂਠ ਹੈ। ਝੂਠਾ ਇੱਥੇ ਰਹਿ ਜਾਂਦਾ ਝੂਠੀ ਦੁਨੀਆ 'ਚ, ਝੂਠੀ ਦੁਨੀਆ ਦਾ ਤਾਂ ਝੂਠੀ ਦੁਨੀਆ 'ਚ ਰਹਿ ਜਾਂਦਾ, ਸੱਚੀ ਦੁਨੀਆ ਦਾ ਤਾਲੇ ਦੇ ਨਾਲ ਜਾਂਦਾ। ਸੱਚੀ ਦੁਨੀਆ ਜਾ ਰਿਹਾ ਨਾ, ਉਹ ਨਾਲ ਜਾਂਦਾ। ਇਹ ਆਪ ਵੀ ਸਤ ਸਰੂਪ ਹੈ, ਇਹਦੇ ਨਾਲ ਸੱਚੇ ਜਾ ਸਕਦਾ, ਝੂਠ ਨਹੀਂ ਜਾ ਸਕਦਾ। ਸਰੀਰ ਵੀ ਝੂਠ ਦਾ ਬਣਿਆ ਇਹ ਵੀ ਰਹਿ ਜਾਂਦਾ। ਹਾਂਜੀ।
ਕਹਿਤ ਕਬੀਰ ਸੁਣੋ ਰੇ ਸੰਤੋ, ਅਨ ਧਨ ਕਛੂਏ ਲੈ ਨਾ ਗਿਓ।
ਕਬੀਰ ਕਹਿੰਦਾ ਸੰਤਾਂ ਨੂੰ ਕਹਿ ਰਿਹਾ ਵੀ ਬੜੇ ਡੇਰੇ ਬਣਾਏ ਆ, ਉਹਨਾਂ ਧਨ ਇਕੱਠਾ ਕੀਤਾ, ਕਦੇ ਲੈ ਕੇ ਗਿਆ ਕੋਈ ਨਾਲ? ਅੰਤਰ ਕਛੂਏ ਲੈ ਨਾ ਗਿਓ, ਚਾਹੇ ਕੋਈ ਸੰਸਾਰੀ ਆਦਮੀ ਹੈ, ਚਾਹੇ ਕੋਈ ਡੇਰੇਦਾਰ ਸੰਤ ਲੈ ਗਿਆ, ਕਮ ਸੇ ਕਮ ਤੁਸੀਂ ਤਾਂ ਇਹ ਕੰਮ ਨਾ ਕਰੋ, ਸੰਸਾਰੀ ਨਾ ਕਰਨ। ਤੁਸੀਂ ਤਾਂ ਗੱਲ ਸਮਝੋ, ਤੁਸੀਂ ਕਾਹਦੇ ਇਕੱਠੇ ਕਰੀ ਜਾਂਦੇ ਹੋ ਡੇਰਿਆਂ 'ਚ ਪਦਾਰਥ? ਤੁਸੀਂ ਮਾਇਆ ਕਿਉਂ ਇਕੱਠੀ ਕਰੀ ਜਾਂਦੇ ਹੋ? ਤੁਸੀਂ ਇਹ ਕੰਮ ਨਾ ਕਰੋ। ਆਮ ਲੋਕ ਤੁਹਾਨੂੰ ਦੇਖ ਕੇ ਲੋਕ ਕਰਦੇ ਨੇ, ਹੁਣ ਤੁਸੀਂ ਲੋਕਾਂ ਦੇ ਚੇਲੇ ਹੋ, ਲੋਕ ਤੁਹਾਡੇ ਚੇਲੇ ਨੇ। ਸੰਤਾਂ ਦੇ ਚੇਲੇ ਅਮੀਰ ਆਦਮੀ ਨੇ, ਅਮੀਰ ਆਦਮੀਆਂ ਦੇ ਚੇਲੇ ਸੰਤ ਨੇ। ਸਮਝ ਨਹੀਂ ਆਉਂਦੀ ਗੱਲ ਦੀ ਕਬੀਰ ਨੂੰ। ਬਹੁਤ ਅਮੀਰ ਆਦਮੀ ਆਉਂਦੇ ਨੇ ਸੰਤਾਂ ਕੋਲ, ਉਹਨਾਂ ਦੀ ਨਕਲ ਸੰਤ ਕਰਕੇ ਅਮੀਰ ਹੋ ਜਾਂਦੇ ਨੇ। ਆਸਾਰਾਮ ਕੀ ਹੋਇਆ? ਇਹ ਤਾਂ ਸਾਈਕਲ ਤੇ ਟੁੱਟੇ ਜੇ ਤੇ ਫਿਰਦਾ ਸੀ, ਮਾਸਟਰ ਸੀ, ਇੰਨਾ ਅਮੀਰ ਕਿਉਂ ਹੋਇਆ? ਅਮੀਰ ਕੋਲ ਆਏ, ਉਹਨਾਂ ਦਾ ਚੇਲਾ ਬਣ ਕੇ ਅਮੀਰ ਹੋ ਗਿਆ, ਨਰਕ ਵਿੱਚ ਚਲਿਆ ਗਿਆ, ਨਰਕਾਂ ਦਾ ਰਾਹ ਪੈ ਗਿਆ। ਉਹ ਅਮੀਰ ਤਾਂ ਇਹਦੇ ਕੋਲ ਆਏ ਤੇ ਇਹ ਅਮੀਰ ਹੋ ਕੇ ਉਹ ਜਿਹਾ ਹੋ ਗਿਆ। ਤੇ ਇਹ ਅਮੀਰਾਂ ਦਾ ਚੇਲਾ, ਅਮੀਰਾਂ ਦੇ ਚੇਲੇ ਨੇ ਇਸੇ ਗੱਲ ਦੀ ਸਮਝ ਨਹੀਂ ਹੈ। ਜਿਹੜਾ ਜਿਹਦੀ ਨਕਲ ਕਰੇ ਉਹਦਾ ਚੇਲਾ ਹੁੰਦਾ। ਇਹ ਤਾਂ ਅਮੀਰਾਂ ਤੋਂ ਹੀ ਪ੍ਰਭਾਵਿਤ ਹੋਇਆ, ਫਿਰ ਤਾਂ ਅਮੀਰਾਂ ਦਾ ਚੇਲਾ ਇਹ ਹੋਇਆ। ਅਮੀਰਾਂ ਤੋਂ ਪ੍ਰਭਾਵਿਤ ਹੋ ਕੇ ਨਾ ਮਾਇਆ ਇਕੱਠੀ ਕੀਤੀ ਹੈ ਨਾ, ਫਿਰ ਇਹਦੇ ਪੱਲੇ ਕੁਝ ਨਹੀਂ ਸੀਗਾ। ਇਹਦਾ ਮਤਲਬ ਹੈ ਇਹਨੂੰ ਪਤਾ ਸੀ ਵੀ ਜਿਹੜੀ ਇੱਜ਼ਤ ਹੈ ਸੰਸਾਰੀ ਅਮੀਰੀ ਕਰਕੇ, ਪੈਸੇ ਕਰਕੇ, ਬਸ ਉਹਨੇ ਇਕੱਠਾ ਕਰ ਲਿਆ। ਇੱਜ਼ਤ ਕਰਾਉਣੀ ਤੇ ਸੰਸਾਰੀ ਗਾਹਾਂ ਦੀ ਦਰਗਾਹ ਦੀ ਇੱਜ਼ਤ ਦਾ ਕੋਈ ਇਹਨਾਂ ਨੂੰ ਫਰਕ ਨਹੀਂ ਪੈਂਦਾ, ਇਹਨਾਂ ਦੇ ਖਿਆਲ 'ਚ ਨਹੀਂ ਹੈ ਦਰਗਾਹੀ ਇੱਜ਼ਤ। ਕਹਿੰਦੇ ਪਿੱਛੋਂ 2-4 100-200 ਸਾਲ ਲੋਕ ਕਮ ਸੇ ਕਮ ਸਾਨੂੰ ਯਾਦ ਕਰ ਲੂ, ਪਰ ਇੰਨਾ ਹੈ ਇਹਨਾਂ ਦਾ, ਹੋਰ ਜ਼ਿਆਦਾ ਨਹੀਂ ਹੈਗਾ। ਸਾਲ 100-200 ਸਾਲ ਲੋਕ ਸਾਨੂੰ ਯਾਦ ਕਰ ਲੂ, ਇੱਥੇ ਜ਼ਿਆਦਾ ਨਹੀਂ ਇਹਨਾਂ ਦੀ ਹੁੰਦੀ। ਇਹ ਲੋਕ ਇਹਨਾਂ ਦੀ ਦੌੜੇ ਨਹੀਂ ਹੈ। ਹਾਂਜੀ।
ਕਹਿਤ ਕਬੀਰ ਸੁਣੋ ਰੇ ਸੰਤੋ, ਅਨ ਧਨ ਕਛੂਏ ਲੈ ਨਾ ਗਿਓ।
ਅੰਦਰ ਕਾ ਕੋਈ ਕਦੇ ਨਹੀਂ ਲੈ ਕੇ ਗਿਆ ਨਾਲ, ਕਬੀਰ ਕਹਿੰਦਾ। ਜੇ ਲੈ ਕੇ ਨਹੀਂ ਗਿਆ ਸੰਤਾਂ ਨੂੰ ਕਹਿੰਦਾ ਤੁਸੀਂ ਕਾਹਦੇ ਇਕੱਠਾ ਕਰਦੇ ਹੋ? ਉਹ ਧਨ ਦਾ ਇਕੱਠਾ ਕਰਦੇ ਨੇ ਕਿ ਨਹੀਂ ਕਰਦੇ? ਇਹ ਅੰਨ ਔਰ ਧਨ ਕੋਈ ਲੈ ਕੇ ਗਿਆ, ਅੰਨ ਉਹ ਇਕੱਠਾ ਕਰਦੇ ਨੇ ਜਿਹੜੇ ਬੜੇ ਬੜੇ ਵਪਾਰੀ ਨੇ, ਇਕੱਠਾ ਨਹੀਂ ਕਰਦੇ, ਰੋਜ਼ ਕਮਾਉਂਦੇ ਨਹੀਂ,
ਬਾਹਰ
ਇਹ ਵੀ ਧਨ ਇਕੱਠਾ ਕਰਦਾ। ਉਹ ਸੰਤਾਂ ਨੂੰ ਕਿਹਾ ਜਾਂ ਸੰਤਾਂ ਨੂੰ ਕਾਹਤੇ ਕਿਹਾ? ਸੰਤ ਇਕੱਠਾ ਕਰਦੇ ਸੀ ਤਾਂ ਕਿਹਾ। ਇਹ ਸੰਤ ਲੋਕ ਸਾਰੇ ਪ੍ਰਭਾਵਿਤ ਹੋਏ ਨੇ ਅਮੀਰਾਂ ਤੋਂ, ਅਮੀਰਾਂ ਦੇ ਚੇਲੇ ਨੇ। ਸੰਤ ਤਾਂ ਬਣਦੇ ਨੇ ਅਮੀਰ ਬਣਨ ਵਾਸਤੇ, ਇਹ ਧਰਮ ਦੀ ਪ੍ਰਾਪਤੀ ਵਾਸਤੇ ਸੰਤ ਨਹੀਂ ਬਣਦੇ, ਅਮੀਰ ਹੋਣ ਵਾਸਤੇ ਬਣਦੇ ਨੇ। ਇਹ ਸ਼ਾਰਟਕਟ ਰਸਤਾ ਅਮੀਰ ਹੋਣ ਦਾ ਅਸਲ 'ਚ। ਉਹ ਨਾ ਕੋਈ ਸੰਤ ਹੈ, ਨਾ ਇਹਨਾਂ ਨੂੰ ਧਰਮ ਦੀ ਲੋੜ ਹੈ। ਇਹਨਾਂ ਨੇ ਵਧੀਆ ਰਸਤਾ ਸ਼ਾਰਟਕਟ ਭਾਲਿਆ ਅਮੀਰ ਹੋਣ ਦਾ, ਹੋ ਰਹੇ ਨੇ, ਕਾਮਯਾਬ ਨੇ। ਅਮੀਰਾਂ ਤੋਂ ਪ੍ਰਭਾਵਿਤ ਹੋ ਕੇ ਅਮੀਰ ਹੋ ਰਹੇ ਨੇ ਸੰਸਾਰੀ ਧਨ ਨਾਲ, ਹੋਰ ਕੁਛ ਵੀ ਗੱਲ ਨਹੀਂ ਹੈ ਇਹਦੇ ਵਿੱਚ। ਅਮੀਰਾਂ ਦੇ ਚੇਲੇ ਨੇ ਇਹ, ਉਹਨਾਂ ਕੋਲ ਆਉਂਦੇ ਨੇ, ਗੱਲਬਾਤ ਕਰਦੇ ਨੇ, ਉਹਨਾਂ ਨੂੰ ਦੇਖਦੇ ਨੇ, ਉਹਨਾਂ ਵਾਲੀ ਟੈਕਨੀਕਾਂ ਬਣਾਉਂਦੇ ਨੇ, ਪੈਸੇ ਨੂੰ ਇਨਵੈਸਟ ਕਰਦੇ ਨੇ। ਫਿਰ ਉਹਨਾਂ ਤੋਂ ਲੈ ਕੇ ਕਿਹੜਾ ਵਜਨ ਆ ਉਹਨੂੰ ਇਨਵੈਸਟ ਕਰਕੇ ਗਾਹਾਂ ਦੇ ਗਾਹਾਂ ਵਧੀ ਜਾਂਦਾ ਪੈਸਾ। ਹਾਂ ਜੀ,
ਆਈ ਤਲਬ ਗੋਪਾਲ ਰਾਏ ਕੀ ਮਾਇਆ ਮੰਦਰ ਛੋੜ ਚੱਲਿਓ।
ਜਦ ਗੋਪਾਲ ਰਾਏ ਦਾ ਹੁਕਮ ਆਉਂਦਾ ਪਰਮੇਸ਼ਰ ਦਾ, ਮਾਇਆ ਦਾ ਮੰਦਰ ਸਰੀਰ ਛੱਡ ਕੇ ਚਲਿਆ ਜਾਂਦਾ, ਸਾਰਾ ਕੁਝ ਇੱਥੇ ਹੀ ਰਹਿ ਜਾਂਦਾ। ਮਾਇਆ ਮੰਦਰ ਸਰੀਰ ਹੈ ਨਾ, ਦੇਖੋ ਮਾਇਆ ਮੰਦਰ ਕਿਹਾ ਇਹਨੂੰ, ਕਾਇਆ ਨਹੀਂ ਹੈ। ਜਿਹੜੇ ਲੋਕ ਇਹਨੂੰ ਕਾਇਆ ਮੰਨਦੇ ਨੇ, ਇਹ ਮਾਇਆ ਹੈ।
ਮਾਇਆ ਮਾਇਆ ਮੰਦਰ ਛੋੜ।
ਸਿੱਧਾ ਕਹਿੰਦਾ ਮਾਇਆ ਮੰਦਰ। ਰੋਜ਼ ਇਸੇ ਗੱਲ ਵੱਲ ਧਿਆਨ ਦੇਈਦਾ ਵੀ ਇਹ ਕਾਇਆ ਨਹੀਂ ਹੈ, ਮਾਇਆ ਹੈ। ਇੱਥੇ ਮਾਇਆ ਮੰਦਰ ਸਿੱਧਾ ਲਿਖਿਆ ਹੈ, ਇਹਨੂੰ ਕਾਇਆ ਕਹੀ ਜਾਂਦੇ ਨੇ। ਔਰ ਕਾਇਆ ਕਿੱਥੇ ਹੈ?
ਛੋੜ ਚੱਲਿਓ।
ਮਾਇਆ ਹੈ। ਕਾਇਆ ਕਿੱਥੇ ਜਾਊਗੀ ਛੱਡ ਕੇ? ਕਾਇਆ ਤਾਂ ਨਾਲ ਜਾਂਦੀ ਹੁੰਦੀ ਹੈ। ਕਾਇਆ ਪਹਿਲਾ ਸਰੀਰ ਹੁੰਦਾ, ਇਹ ਮਾਇਆ ਹੈ। ਮਾਇਆ ਨੂੰ ਕਾਇਆ ਕਹੀ ਜਾਂਦੇ ਨੇ, ਤਾਂ ਹੀ ਤਾਂ ਮੂਰਤੀ ਪੂਜਾ ਕਰਨ ਲੱਗੇ। ਹਾਂਜੀ,
ਕਾਹੂ ਦੀਨੇ ਪਾਟ ਪਟੰਬਰ, ਕਾਹੂ ਪਲੰਗ ਨਿਵਾਰਾ, ਕਾਹੂ ਗਰੀ ਗੋਦਰੀ ਨਾਹੀ, ਕਾਹੂ ਖਾਨ ਪਰਾਰਾ।
ਉਹ ਕਹਿੰਦਾ ਪਰਮੇਸ਼ਰ ਦਾ ਵੀ ਖੇਡ ਨਿਆਰਾ ਹੀ ਹੈ, ਤੇਰੀਆਂ ਤੂੰ ਨਹੀਂ ਜਾਣੇ। ਕਿਸੇ ਦਾ ਪਾਟ ਪਟੰਬਰ ਦਿੱਤੇ ਹਨ ਬੜੇ ਬੜੇ ਵਧੀਆ ਵਸਤਰ, ਜੰਮਦੇ ਨੂੰ ਹੈ ਪੈਦਾ ਹੀ ਉੱਥੇ ਕਰਤਾ। ਬਿਮਾਰੀ ਪਲੰਗ ਨੇ ਜੰਮਦੇ ਨੂੰ ਪਾਟ ਪਟੰਬਰ ਹੰਡਾਉਣ ਨੂੰ ਨੇ।
ਕਾਹੂ ਪਲੰਗ ਨਿਵਾਰਾ,
ਹਨੂਮਾਨ ਦੇ ਪਲੰਗ ਅੱਗੇ ਵਧੀਆ ਮੰਨੇ ਜਾਂਦੇ ਸੀ, ਹੁਣ ਕੌਣ ਨਵਾਰ ਨੂੰ ਪੁੱਛਦਾ? ਉਦੋਂ ਨਵਾਰੀ ਪਲੰਗ ਹੁੰਦੇ ਸੀ।
ਕਾਹੂ ਗਰੀ ਗੋਦਰੀ ਨਾਹੀ,
ਕਿਸੇ ਵਿਚਾਰੇ ਨੂੰ ਗਰੀਬ ਨੂੰ ਗਰੀ ਗੋਦੜੀ ਵੀ ਨਹੀਂ ਮਿਲਦੀ। ਉਹ ਆਪਣੀ ਗੱਲ ਕਰ ਰਿਹਾ ਭਗਤਾਂ ਨੂੰ, ਭਗਤਾਂ ਨੂੰ ਤਾਂ ਕੋਈ ਮੇਰੀ ਕਚਹਿਰੀ ਗੋਦੜੀ ਵੀ ਨਹੀਂ ਮਿਲਦੀ ਕਈ ਵਾਰ।
ਕਾਹੂ ਖਾਨ ਪਰਾਰਾ।
ਕਹੂੰ ਖਾਨ ਪੁਰਾਣਾ ਕਿਹਨਾਂ ਨੂੰ ਖਾਣ ਪੀਣ ਨੂੰ ਬੇਅੰਤ ਪਦਾਰਥ ਨੇ।
ਹਾਂ। ਅਹਿਰਕ ਵਾਦ ਨਾ ਕੀਜੇ ਰੇ ਮਨ, ਸੁਕਿਰਤ ਕਰ ਕਰ ਲੀਜੇ ਰੇ ਮਨ।
ਆਏ ਹਾਂ, ਮਨ ਨੂੰ ਕਿਹਾ ਵੀ ਦੇਖ ਇਹ ਠੀਕ ਹੈ,
ਅਹਿਰਕ ਅਹਿਰਕ ਵਾਦ ਨਾ ਕੀਜੇ ਰੇ ਮਨ, ਕਿਰਤ ਕਰ ਕਰ ਲੀਜੇ ਰੇ ਮਨ।
ਇਹ ਚੀਜ਼ ਦਾ ਹਰਖ ਨਾ ਕਰ, ਇਹ ਚੀਜ਼ ਦਾ ਗੁੱਸਾ ਨਾ ਕਰ ਵੀ ਮੈਨੂੰ ਗਰੀਬ ਦੇ ਕਿਉਂ ਪੈਦਾ ਕਰਤਾ, ਇਹਨੂੰ ਅਮੀਰ ਦੇ ਕਿਉਂ ਪੈਦਾ ਕਰਤਾ, ਇਹ ਚੀਜ਼ ਦਾ ਹਰਖ ਨਾ ਕਰ। ਇਹ ਗੱਲ ਦਾ ਹਰਖ, ਇਹ ਰਿਖ ਦਾ ਮਤਲਬ ਹੈ ਇਸ ਗੱਲ ਦਾ ਹਰਖ ਨਾ ਕਰ, ਇਹ ਗੱਲ ਦਾ ਤੂੰ ਗੁੱਸਾ ਨਾ ਕਰ, ਇਹ ਗੱਲ ਦਾ ਮਲਾਲ ਨਾ ਕਰ।
ਸੁਕਿਰਤ ਕਰ
ਮਲਾਲ ਵੀ ਇਹ ਗਰੀਬ ਦੇ ਕਿਉਂ, ਇਹ ਅਮੀਰ ਦੇ ਕਿਉਂ ਪੈਦਾ ਹੋ ਗਿਆ, ਮੈਂ ਗਰੀਬ ਦੇ ਕਿਉਂ ਪੈਦਾ ਹੋ ਗਿਆ, ਇਹ ਮੈਨੂੰ ਇਹ ਕਿਉਂ ਨਹੀਂ ਮਿਲਿਆ, ਇਹਨੂੰ ਇਹ ਕਿਉਂ ਮਿਲ ਗਿਆ। ਸੁਕ੍ਰਿਤ ਕਰ ਕਰ ਲੀਜੈ ਰੇ ਮਨ, ਤੂੰ ਸੁਕ੍ਰਿਤ ਕਰ, ਅੱਛੀ ਕਿਰਤ ਕਰ, ਸੁਕ੍ਰਿਤ ਪਾਣੀ 'ਚ ਰਹਿ, ਪਾਣੀ 'ਚ ਰਹਿ ਕੇ ਜੋ ਮਿਲਦਾ ਲਈ ਚੱਲ ਬਸ। ਕੀ ਮਿਲਿਆ ਕੀ ਨਹੀਂ ਮਿਲਿਆ, ਅਮੀਰ ਹੈ ਗਰੀਬ ਹੈ, ਉਹ ਅਮੀਰ ਕਿਉਂ ਬਣਾਤਾ ਤੈਨੂੰ, ਗਰੀਬ ਕਿਉਂ ਬਣਾਤਾ, ਇਹ ਉਹਨੂੰ ਜ਼ਿਆਦਾ ਪਤਾ ਹੈ। ਹੋ ਸਕਦਾ ਤੇਰੇ ਤੇ ਕਿਰਪਾ ਜ਼ਿਆਦਾ ਹੋਵੇ ਉਹਦੇ ਨਾਲ, ਉਹਨੂੰ ਜ਼ਿਆਦਾ ਜ਼ਹਿਰ ਦੇਤੀ ਮਰੂਆ ਖਾ ਕੇ ਹੋਈ ਜੋ ਜ਼ਹਿਰ ਜ਼ਿਆਦਾ ਹੈ, ਜਦੋਂ ਜਿਹੜੀ ਜੇਬ ਹੱਥ ਮਾਰੂ ਜ਼ਹਿਰ ਹੈ ਤੇਰੇ ਕੋਲ ਤਾਂ ਨਾਮ ਹੀ ਨਾਮ ਹੈ, ਤੇਰੇ ਕੋਲ ਜ਼ਹਿਰ ਹੀ ਨਹੀਂ ਖਾਇਆ ਕਿਤੋਂ, ਉਹ ਰੱਖੀ ਨਹੀਂ ਹੋਈ ਜੇਬ ਚ ਹੈ, ਉਹ ਨਹੀਂ ਵਿਚਾਰਾ ਦਿਖਾਊ ਕਿੱਥੋਂ। ਤੂੰ ਦੂਏ ਲੋਟ ਦੇਖ, Gurbani ਦੇ ਦ੍ਰਿਸ਼ਟੀਕੋਣ ਤੋਂ ਦੇਖ, ਨਾਮ ਧਨ ਤੇਰੇ ਕੋਲ, ਸੁਕ੍ਰਿਤ ਕਰ, ਨਾਮ ਧਨ ਦਾ ਪ੍ਰਾਪਤੀ ਕਰ, ਜਿਹਨੇ ਨਾਲ ਜਾਣਾ। ਚਲ ਇਹਦੇ ਕੋਲ ਹੈ ਵੀ ਨਾਲ ਨਹੀਂ ਜਾਣਾ, ਸੰਸਾਰੀ ਸੁੱਖ ਹੈ ਵੀ ਹੁਣ ਨਾਲ ਜਾਣ ਵਾਲਾ ਹੈ, ਇਹ ਨਾਲ ਜਾਣ ਵਾਲਾ, ਇਹਦੇ ਨਾਲ ਸੰਤੁਸ਼ਟੀ ਵੀ ਆ। ਉਹ ਜਿੰਨਾ ਜ਼ਿਆਦਾ ਮਾਇਆ ਹੁੰਦੀ ਹੈ ਸੰਤੁਸ਼ਟੀ ਉਹਦੀ ਘਟਦੀ ਹੈ। ਇਹ ਸੰਤੁਸ਼ਟ ਕਰੂਗਾ, ਉਹ ਸੰਤੁਸ਼ਟੀ ਹਿਲਾਊ ਤੇਰੀ। ਜੇ ਸੰਤੁਸ਼ਟੀ ਹਿਲ ਗਈ ਮਨ ਨੂੰ ਬੇਚੈਨ ਕਰਦੀ ਹੈ ਸੰਤੁਸ਼ਟੀ। ਸੰਤੁਸ਼ਟ ਮਨ ਚੈਨ ਵਿੱਚ ਹੁੰਦਾ, ਜੇ ਸੰਤੁਸ਼ਟ ਨਹੀਂ ਹੈ ਮਨ ਤਾਂ ਬੇਚੈਨ ਹੁੰਦਾ। ਸੁਖ ਚੈਨ ਵਿੱਚ ਹੈ, ਟਿਕਿਆ ਮਨ ਸੁਖ ਹੈ, ਜੇ ਨਹੀਂ ਟਿਕਿਆ ਤਾਂ ਦੁੱਖ ਹੈ। ਚਿੰਤਾ ਫਿਕਰ ਹੈ ਤਾਂ ਮਨ ਦੁਖੀ ਹੈ। ਪੈਸੇ ਨਾਲ ਸੁਖੀ ਨਹੀਂ ਹੋ ਸਕਦਾ। ਰਾਜਾ ਨੂੰ ਦੁੱਖ ਹੈ, ਰਾਜਾ ਨੂੰ ਚਿੰਤਾ ਹੁੰਦੀ ਹੈ, ਬਹੁਤ ਅਮੀਰਾਂ ਨੂੰ ਚਿੰਤਾ ਹੁੰਦੀ ਹੈ, ਕਈਆਂ ਦੇ ਘਰ 'ਚ ਕਲੇਸ਼ ਨੇ ਉਹਨਾਂ ਦੀ ਚਿੰਤਾ ਹੁੰਦੀ ਹੈ, ਕਈਆਂ ਦੇ ਦੁਸ਼ਮਣ ਘਰ 'ਚ ਨੇ ਉਹਨਾਂ ਦੀ ਚਿੰਤਾ ਹੁੰਦੀ ਹੈ। ਪੈਸਾ ਕੋਈ ਚਿੰਤਾ ਦਾ ਇਲਾਜ ਨਹੀਂ ਹੈ, ਚਿੰਤਾ ਦਾ ਇਲਾਜ ਪੈਸਾ ਨਹੀਂ ਹੈ, ਚਿੰਤਾ ਦਾ ਇਲਾਜ ਤਾਂ ਨਾਮ ਹੈ, ਚਿੰਤਾ ਦਾ ਇਲਾਜ ਨਾਮ ਹੈ, ਹੋਰ ਨਹੀਂ ਕੋਈ ਚੀਜ਼ ਇਲਾਜ। ਹਾਂਜੀ,
ਕੁਮ੍ਹਾਰੇ ਏਕ ਜੂ ਮਾਟੀ ਗੁੰਦੀ, ਬਹੁ ਵਿਧੀ ਬਾਣੀ ਲਾਈ, ਕਾਹੂ ਮੈਂ ਮੋਤੀ ਮੁਕਤਾਹਲ ਕਾਹੂ ਵਿਆਧ ਲਗਾਈ।
ਕਹਿੰਦਾ ਕੁਮਾਰ ਨੇ ਕੋਈ ਮਿੱਟੀ ਗੁੰਨੀ ਸੀ ਸਾਰੀ, ਸਾਰੇ ਸਰੀਰਾਂ ਨੂੰ ਮਿੱਟੀ ਦੇ ਇੱਕੋ ਲਾਈ ਹੋਈ ਹੈ।
ਉਹਨੇ ਗੁੰਨੀ ਆ ਮਿੱਟੀ, ਸਾਰੇ ਭਾਂਡੇ ਵੀ ਬਣਾਤੇ ਮਿੱਟੀ ਦੇ ਉਸੇ ਦੇ, ਕਿਸੇ ਦੇ ਅੰਦਰ ਕੋਈ ਨੁਕਸ ਪਾਤਾ।
ਬਹੁ ਵਿਧੀ ਬਾਣੀ ਲਾਈ।
ਬਾਨੀ ਬਾਨੀ ਬਾਨੀ
ਬਾਨੀ ਬਾਨੀ
ਬਾਨੀ ਹੁੰਦੀ ਹੈ, ਬਣਾਵਟ ਅਲੱਗ ਅਲੱਗ ਕਰੀ ਹੈ, ਬਣਾਵਟ ਅੱਡ ਅੱਡ ਹੈ ਭਾਂਡਿਆਂ ਦੀ, ਇੱਕ ਦੂਜੇ ਨਾਲ ਮਿਲਦੇ ਨਹੀਂ ਹੈਗੇ, ਸ਼ਕਲਾਂ ਨਹੀਂ ਮਿਲਦੀਆਂ ਇੱਕ ਦੂਜੇ ਨਾਲ, ਸਰੀਰ ਦਾ ਬੋਝ ਵੀ ਨਹੀਂ ਮਿਲਦਾ, ਸ਼ਕਲ ਲੰਬਾਈ ਚੌੜਾਈ ਵੀ ਨਹੀਂ ਮਿਲਦੀ, ਬਹੁਤ ਬਣਾਵਟ ਬਹੁਤ ਬਹੁਤ
ਬਹੁਤ
ਬਹੁ ਵਿਧੀ ਬਾਨੀ ਲਾਈ।
ਪ੍ਰਕਾਰ ਦੀ ਕੀਤੀ ਹੋਈ ਹੈ।
ਬਾਨੀ ਲਾਈ।
ਬਾਨੀ ਲਾਈ
ਕਾਹੂ ਮੈਂ ਮੋਤੀ ਮੁਕਤਾਹਲ
ਕਿਸੇ ਮੋਤੀ ਮੁਕਤਾਲ ਜੜਤੇ ਉਹਨੇ,
ਮੁਕਤਾਹਲ
ਮੋਤੀ ਮੁਕਤਾਲ ਕਿਵੇਂ ਜੜਤੇ? ਜਿਵੇਂ ਕੋਈ ਕਰੈਕਟਰ ਹੈ ਜੰਮਦਾ ਹੀ ਹੈ ਉਹ, ਕੋਈ ਭਲਵਾਨ ਹੈ ਜੰਮਦਾ ਹੀ ਹੈ ਉਹ। ਇਹ ਗੁਣ ਸੰਸਾਰੀ ਗੁਣ ਵੀ ਇਹ ਸਰੀਰ ਕੋ ਗੁਣ ਨੇ ਨਾ, ਮੋਤੀ ਮੁਕਤਾਲ ਇਹ ਸਰੀਰ ਕੋ ਗੁਣ ਨੇ, ਉਹ ਨਾਮ ਵਾਲੇ ਅਲੱਗ ਨੇ। ਇਹ ਮਿੱਟੀ ਦੇ ਵਿੱਚ ਨੇ ਗੁਣ, ਮਿੱਟੀ ਦੇ ਵਿੱਚ ਕੋਈ ਭਜਦਾ ਰੇਸਾਂ ਦੇ ਵਿੱਚੋਂ ਜੰਮਦਾ ਹੀ ਹੈ, ਭਜਦਾ ਜ਼ਿਆਦਾ। ਇਹ ਸਰੀਰਕ ਨੇ। ਕਈਆਂ 'ਚ ਮੋਤੀ, ਜਿਵੇਂ ਭਾਂਡੇ 'ਚ ਮੋਤੀ ਜੁੜਦੀ ਹੈ ਪਰ ਕੀਮਤੀ ਹੋ ਜਾਂਦਾ ਨਾ।
ਕੀਮਤੀ ਹੋ ਜਾਂਦਾ।
ਮਿੱਟੀ 'ਚ।
ਕਈਆਂ 'ਚ ਮਿੱਟੀ ਦੇ ਵਿੱਚ ਐਸੀ ਚੀਜ਼ ਪਾਤੀ, ਉਹ ਜੰਮਦੇ ਹੀ ਉਹੋ ਜਿਹੇ ਨੇ। ਮੋਤੀ ਮੁਕਤਾਲ ਕਈਆਂ ਨੂੰ ਬਿਮਾਰੀ ਪੈਦਾ ਕਰਤੀ, ਉਹ ਜੰਮਦੇ ਹੀ ਬਿਮਾਰ ਨੇ, ਉਹ ਜੰਮਦੇ ਹੀ ਬਿਮਾਰ ਨੇ।
ਕਾਹੂ ਵਿਆਧ ਲਗਾਈ।
ਕਹੇ ਜੀ ਇਹ ਤਾਂ ਮਾਂ ਦੇ ਖੂਨ ਚੋਂ ਆ, ਇਹਨਾਂ ਦੇ ਖਾਨਦਾਨੀ ਬਿਮਾਰੀ ਹੈ। ਇਹ ਸਰੀਰ ਨਾਲ ਨੇ ਦੋਵੇਂ ਗੱਲਾਂ ਸੰਬੰਧ। ਹਾਂ, ਕਿਤੇ ਉਹ ਆਪਾਂ ਦੂਏ ਪਾਸੇ ਨੂੰ ਨਹੀਂ ਲੈ ਕੇ ਜਾਣੀ ਹੈਗਾ, ਆਤਮਾ ਦਾ ਸੰਬੰਧ ਨਹੀਂ ਹੈ ਇਸ ਗੱਲ ਦਾ।
ਆਤਮਾ ਨਾਲ ਨਹੀਂ ਹੈ।
ਸਰੀਰ ਕਰਕੇ ਵੀ ਇਹ ਗੱਲ ਹੈ। ਮੋਤੀ ਮੁਕਤਾਲ ਔਰ ਵਿਆਧ ਕਾਹੂ ਵਿਆਧ ਲਗਾਈ।
ਸੋਮੇ ਧਨ ਰਾਖਣ ਕੋ ਦਿਆ, ਮੁਗਧ ਕਹੇ ਧਨ ਮੇਰਾ। ਜਮ ਕਾ ਡੰਡ ਮੂੰਡ ਮੈਂ ਲਾਗੇ, ਖਿਨ ਮੈਂ ਕਰੇ ਨਵੇਰਾ।
ਸੋ ਉਹਨੂੰ ਜੇ ਕਹਿੰਦੇ ਗਿਆਨ ਦੇ ਵੀ ਰਵੇ ਨਾ ਪਰਮੇਸ਼ਰ ਕਿਸੇ ਗੱਲ ਦਾ, ਉਹ ਗਾਹਾਂ ਨਹੀਂ ਦਿੰਦਾ। ਜਿਹੜਾ ਗਾਹਾਂ ਨਾ ਦੇਵੇ ਨਾ ਗਿਆਨ, ਉਹ ਸੂਮ ਹੁੰਦਾ। ਜਿਹੜਾ ਪੈਸਾ ਆ ਕੇ ਘੁੱਟ ਕੇ ਰੱਖ ਲਵੇ, ਵਰਤੇ ਨਾ, ਉਹ ਸੂਮ ਹੁੰਦਾ। ਇਵੇਂ ਜਿਹੜਾ ਗਿਆਨ ਨੂੰ ਵਰਤੇ ਨਾ, ਗਾਹਾਂ ਖੇਤੀ ਨਾ ਕਰੇ ਗਿਆਨ ਦੀ, ਵਧਾਵੇ ਨਾ। ਜਿੰਨਾ ਗਿਆਨ ਵਧੂਗਾ, ਵਧਿਆ, ਭਗਤਾਂ ਨੇ ਵਧਾਇਆ, ਉਹ ਭਗਤਾਂ ਦਾ ਗਿਆਨ ਸੀ, ਭਗਤਾਂ ਦਾ ਖਾਨਦਾਨ ਵਧਿਆ, ਭਗਤਾਂ ਦਾ ਖਾਨਦਾਨ ਸ਼ਕਤੀਸ਼ਾਲੀ ਹੋਇਆ, ਭਗਤਾਂ ਦੀ ਸ਼ਕਤੀ ਵਧੀ, ਸੱਚ ਦੀ ਸ਼ਕਤੀ ਵਧੀ, ਉਹਦੀ ਵਧੀ ਨਾ। ਜਦੋਂ ਭਗਤਾਂ ਦਾ ਗਿਆਨ ਘਟਦਾ ਉਦੋਂ ਭਗਤਾਂ ਨੂੰ ਪੁੱਛਦਾ ਕੋਈ ਨਹੀਂ, ਦੋਵੇਂ ਨਾਲ ਰਹਿ ਜਾਂਦਾ। ਸਾਖੀਆਂ ਨੂੰ ਹੋਰ ਹੋਰ ਕੱਢ ਕੇ ਬਣਾ ਦਿੰਦੇ ਨੇ, ਪ੍ਰਚਾਰ ਤਾਂ ਦੂਜੀਆਂ ਮੱਤਾਂ ਦਾ, ਭਗਤਾਂ ਦਾ ਨਾਂ ਨੂੰ ਵਰਤਦੇ ਨਹੀਂ ਹੋਈ। ਜਦੋਂ ਮੂਰਤੀ ਲੱਗ ਜਾਂਦੀ ਹੈ ਨਾ ਕਿਸੇ ਦੀ ਸਟੈਚੂ, ਐ ਜੀ ਮੂਰਤੀ ਉਹਨਾਂ ਦੀ, ਫਿਰ ਦਿਖਾਵਾ ਮੂਰਤੀ ਦਾ, ਸਾਖੀ ਸਾਰੀ।
ਉਹਨਾਂ ਦੇ ਨਾਂ ਤੇ ਪ੍ਰਚਲਿਤ ਗਿਆਨ ਹਿੰਦੂ ਮਤ ਦਾ। ਜਿਵੇਂ ਧੰਨੇ ਤੇ ਪੱਥਰ ਚੋਂ ਪਾਇਆ, ਗਿਆਨ ਹਿੰਦੂ ਮਤ ਦਾ, ਧੰਨੇ ਦਾ ਸਟੈਚੂ ਲੱਗਾ ਹੋਇਆ, ਸਟੈਚੂ ਧੰਨੇ ਦੇ ਨਾਂ ਤੇ ਹੈ। ਗਿਆਨ ਕਿਹੜਾ? ਵਿਚਾਰਧਾਰਾ ਹਿੰਦੂ ਮਤ ਦੀ ਹੈ।
ਪੱਥਰ ਚ
ਇਹ ਕਰਦੇ ਰਹਿੰਦੇ ਨੇ। ਉਦੋਂ ਜਿਹੜਾ ਹੁੰਦਾ ਨਾ, ਭਗਤਾਂ ਦੀ ਵਿਚਾਰਧਾਰਾ ਖਤਮ ਹੋ ਜਾਂਦੀ ਹੈ, ਭਗਤਾਂ ਦੀ ਸ਼ਕਤੀ ਖਤਮ ਹੋ ਜਾਂਦੀ ਹੈ, ਕਿਉਂਕਿ ਉਹਨਾਂ ਦਾ ਲੋਕਾਂ ਨੂੰ ਭੁਲੇਖਾ ਹੋ ਜਾਂਦਾ ਵੀ ਉਹ ਇਹੋ ਜਿਹੇ ਸੀ, ਬਾਹਰੋਂ ਦਰਸ਼ਨ ਹੋਏ ਨੇ, ਨਾਮਦੇਵ ਨੂੰ 72 ਵਾਰ ਦਰਸ਼ਨ ਹੋਏ ਨੇ ਅੱਖਾਂ ਨਾਲ। ਇਹ ਸਭ ਜਿੰਨਾ ਹੈ ਇਹ ਸ਼ਰਾਰਤੀ ਲੋਕ ਕਰਦੇ ਨੇ ਔਰ ਕਰਦੇ ਰਹਿੰਦੇ ਨੇ। ਜਦ ਸੱਚ ਦਾ ਪ੍ਰਚਾਰ ਹੋਵੇ, ਸਹੀ ਭਗਤਾਂ ਦਾ ਪ੍ਰਚਾਰ ਹੋਵੇ, ਉਦੋਂ ਆਮ ਦੁਨੀਆ ਦੇ ਵਿੱਚ ਜਿਵੇਂ ਮੀਂਹ ਪਏ ਤੇ ਹੁੰਦਾ ਨਾ, ਖੁਸ਼ੀਆਂ ਖੇੜੇ, ਸਾਰੀ ਫਸਲ, ਸਾਰੇ ਦਰਖਤ ਹਰੇ ਭਰੇ ਹੋ ਜਾਂਦੇ ਨੇ, ਐ ਦੁਨੀਆ ਦੇ ਚਿਹਰੇ ਹਰੇ ਭਰੇ ਹੋ ਜਾਂਦੇ ਨੇ। ਜਦ ਦੂਆ ਪ੍ਰਚਾਰ ਹੋਵੇ ਝੂਠ ਦਾ, ਦੁਨੀਆ ਦੇ ਚਿਹਰੇ ਮੁਰਝਾ ਜਾਂਦੇ ਨੇ, ਕਿਉਂਕਿ ਕਿਸੇ ਨੂੰ ਸੱਚ ਦਾ ਗਿਆਨ ਨਹੀਂ ਮਿਲਦਾ, ਕੋਈ ਜਾਏ ਹੋਏ ਹੁੰਦੇ। ਹਾਂਜੀ,
ਤੁਮੇ ਧਨ ਰਾਖਣ ਕੋ ਦਿਆ,
ਮੈਂ ਤਾਂ ਰੱਖਣ ਕੋ ਦਿਆ, ਜਿਵੇਂ ਸੂਮ ਨੂੰ ਧਨ ਦੇ ਦਿੱਤਾ, ਉਹਨੇ ਰੱਖ ਦਿੱਤਾ, ਫੈਕਟਰੀ ਨਹੀਂ ਲਾਈ, ਕੋਈ ਵਰਤਿਆ ਨਹੀਂ। ਜੇ ਫੈਕਟਰੀ ਲਾਊਗਾ ਤਾਂ ਲੋਕ ਖਾਣਗੇ, ਚੋਂ ਲੋਕਾਂ ਨੂੰ ਰੁਜ਼ਗਾਰ ਮਿਲੂਗਾ। ਇਵੇਂ ਜੇ ਕੋਈ ਗਿਆਨ ਹੋਵੇ ਗਾਹਾਂ ਲੋਕਾਂ ਨੂੰ ਦਵੇ ਤਾਂ ਗਾਹਾਂ ਦੇ ਗਾਹਾਂ ਸਾਰਿਆਂ ਨੂੰ ਉਹਦਾ ਲਾਭ ਮਿਲਦਾ। ਉਹ ਦੇਖੋ, ਉਹਦਾ ਤਾਂ ਧਨ ਘਟਿਆ ਨਹੀਂ, ਵਧਿਆ ਹੀ ਹੈ। ਸੋਮ ਦਾ ਧਨ ਤਾਂ ਘਟਿਆ ਨਹੀਂ, ਫੈਕਟਰੀ ਲਾਤਾ ਉਹਨੇ, ਉਹਦਾ ਧਨ ਵੀ ਵਧ ਰਿਹਾ, ਲਾਹਾ ਮਿਲ ਰਿਹਾ ਉਹਨੂੰ, ਔਰ ਦੁਨੀਆ ਵੀ ਰੋਟੀ ਖਾ ਰਹੀ ਹੈ। ਉਹ ਚੰਗੀ ਗੱਲ ਹੈ ਕਿ ਲੈ ਕੇ ਦੱਬ ਦੇਵੇ ਥੱਲੇ ਟੋਆ ਪੱਟ ਕੇ, ਉਹ ਚੰਗੀ ਗੱਲ ਹੈ। ਮੁਗਧ ਕਹੇ ਧਨ ਮੇਰਾ, ਮੂਰਖ ਕਹਿੰਦਾ ਧਨ ਮੇਰਾ, ਟੋਆ ਪੱਟ ਕੇ ਦੱਬੀ ਬੈਠਾ। ਇਹ ਹਿੰਦੂ ਮਤ ਵਾਲੇ ਕਰਦੇ ਸੀ, ਗਿਆਨ ਲੈ ਲਿਆ ਦੂਏ ਨੂੰ ਦੇਣਾ ਨਹੀਂ। ਉਹ ਸੋਮ ਨੇ ਮੁਗਧ ਕਹੇ ਧਨ ਮੇਰਾ,
ਜਮ ਕਾ ਡੰਡ ਮੂੰਡ ਮੈਂ ਲਾਗੇ, ਖਿਣ ਮੈਂ ਕਰੇ ਨਵੇਰਾ।
ਕਹਿੰਦੇ ਜਾ ਜਮ ਦਾ ਡੰਡਾ ਮੈਂ ਸਿਰ ਚ ਪੈਣਾ ਨਾ ਆ ਕੇ, ਇਹਨਾਂ ਜੇ ਤੇਰਾ ਰਹਿਣਾ ਹੀ ਨਹੀਂ, ਤੇਰੇ ਗੁਣ ਨੇ, ਗੁਣ ਲੈ ਕੇ ਨਾਲੇ ਮਰ ਜਾਏਗਾ, ਧਨ ਵੀ ਉੱਥੇ ਰਹਿ ਜਾਊਗਾ, ਖਿੰਚਣ ਵੇਲਾ ਹੋ ਜਾਣਾ। ਤੂੰ ਜਿੰਨਾ ਦੇ ਹੁੰਦਾ ਤੇਰੇ ਕੋਲ ਧਨ, ਨਾਮ ਧਨ ਲੋਕਾਂ ਨੂੰ ਵੰਡ, ਜੇ ਜਿਹਾ ਵੀ ਗਿਆਨ ਤੇਰੇ ਕੋਲ ਹੈ ਦੇ, ਪਰ ਉਹ ਦੇ ਜਿਹੜਾ ਭਲਾ ਕਰਨ ਵਾਲਾ ਕਿਸੇ ਦਾ। ਜਾਣ ਬੁੱਝ ਕੇ ਗਲਤ ਗਿਆਨ ਨਾ ਦੇ। ਜਾਲੀ ਕਰੰਸੀ ਨਹੀਂ ਫੈਲਾਈ ਦੀ ਹੁੰਦੀ ਸੰਸਾਰ 'ਚ। ਜਾਲੀ ਕਰੰਸੀ ਜਿਵੇਂ ਫੈਲਾਉਣੀ ਬਣਾਉਣੀ ਅਪਰਾਧ ਹੈ, ਇਵੇਂ ਜਾਲੀ ਧਰਮ ਬਣਾਉਣੇ ਅਪਰਾਧ ਹੋਣੇ ਚਾਹੀਦੇ ਨੇ।
ਜਾਲੀ ਕਰੰਸੀ ਜਿਵੇਂ ਅਪਰਾਧ ਹੈ, ਜਦੋਂ ਅਵਤਾਰ ਹੁੰਦੇ ਨੇ ਜਾਲੀ ਕਰੰਸੀ ਤੇ ਬੈਨ ਲਾ ਦਿੰਦੇ ਨੇ, ਜਿਵੇਂ ਸਰਕਾਰਾਂ ਹੁਣ ਲਾਉਂਦੀਆਂ ਨੇ ਬੈਨ, ਕਿਉਂਕਿ ਸਰਕਾਰ ਨੂੰ ਨੁਕਸਾਨ ਕੋਈ ਨਹੀਂ ਹੈ ਜਾਲੀ ਧਰਮਾਂ ਤੋਂ। ਜਾਲੀ ਧਰਮਾਂ ਤੋਂ ਸਰਕਾਰ ਨੂੰ ਫਾਇਦਾ ਹੁੰਦਾ, ਇਸ ਕਰਕੇ ਇਹ ਲਾਉਂਦੇ ਨਹੀਂ ਹਨ। ਸੰਸਾਰੀ ਸਰਕਾਰਾਂ ਨਹੀਂ ਲਾਉਂਦੀਆਂ, ਉਹ ਕਹਿੰਦੇ ਅਸੀਂ ਕਾਹਨੂੰ ਪੰਗੇ 'ਚ ਪੈਣਾ, ਸਾਨੂੰ ਕੀ ਨੁਕਸਾਨ ਹੈ। ਜਾਲੀ ਕਰੰਸੀ ਤੇ ਬੈਨ ਤਾਂ ਲਾਉਂਦਾ, ਸਰਕਾਰ ਦੇ ਖਜ਼ਾਨੇ ਨੂੰ ਘਾਟਾ ਪੈਂਦਾ। ਇਹ ਜਾਲੀ ਜਿਹੜਾ ਪ੍ਰਚਾਰ ਹੈ, ਇਹ ਤੋਂ ਇਹਨਾਂ ਨੂੰ ਘਾਟਾ ਨਹੀਂ ਪੈਂਦਾ, ਇਹ ਤਾਂ ਨਿਰਾਕਾਰ ਦੇ ਖਜ਼ਾਨੇ ਨੂੰ ਘਾਟਾ ਪੈਂਦਾ। ਸੱਚ ਦੇ ਖਜ਼ਾਨੇ ਨੂੰ ਪੈਂਦਾ ਘਾਟਾ, ਝੂਠ ਦੇ ਖਜ਼ਾਨੇ ਨੂੰ। ਇਹ ਝੂਠ ਦਾ ਖਜ਼ਾਨਾ ਸੰਸਾਰ ਦੇ, ਝੂਠ ਦੇ ਖਜ਼ਾਨੇ ਨੂੰ ਸੰਤਾਂ ਦੇ ਝੂਠ ਨਾਲ ਕੋਈ ਘਾਟਾ ਨਹੀਂ, ਵਾਧਾ ਹੀ ਹੈ। ਕਿਉਂਕਿ ਝੂਠ ਨਾਲ ਇਹਨਾਂ ਨੇ ਲੋਕਾਂ ਨੂੰ ਮਗਰ ਲਾ ਕੇ ਵੋਟਾਂ ਇਕੱਠੀਆਂ ਲੈ ਲੈਣੀਆਂ ਨੇ, ਇਕੱਠੀਆਂ ਵੋਟਾਂ ਲੈ ਲੈਣੀਆਂ ਨੇ। ਕਈ ਕੰਮ ਸਰਕਾਰ ਨੇ ਕਹਿਣਾ ਲੱਖ ਰੁਪਈਏ ਇਹਨਾਂ ਨੇ ਜਿਤਾਉਣ ਵਾਸਤੇ ਦੇ ਦੇਣੇ ਨੇ ਉਹਨਾਂ ਨੂੰ ਅੰਦਰ ਖਾਤੇ। ਇਸ ਕਰਕੇ ਸਰਕਾਰਾਂ ਇਹਨਾਂ ਤੇ ਤਾਂ ਨਹੀਂ ਬੈਨ ਲਾਉਂਦੀਆਂ, ਉਹਨਾਂ ਨੂੰ ਨੁਕਸਾਨ ਨਹੀਂ ਹੈ। ਉਹ ਜਦ ਕੋਈ ਸੱਚੀ ਸਰਕਾਰ ਬਣਦੀ ਹੈ ਇੱਥੇ ਆ ਕੇ ਅਵਤਾਰ ਹੁੰਦਾ, ਫਿਰ ਬੈਨ ਲਾ ਦਿੰਦੇ ਨਾ। ਉਹਨੂੰ ਸਿਰਫ ਮਤਲਬ ਹੁੰਦਾ ਵੀ ਲੋਕ, ਪਬਲਿਕ ਹੈ ਜਿਹੜੀ, ਪਬਲਿਕ ਸੁਖੀ ਜਦ ਹੋਊ ਜਦ ਇੱਥੇ ਸੱਚ ਦਾ ਪ੍ਰਚਾਰ ਹੋਊ, ਹੇਰਾ ਫੇਰੀ ਘਟੂ, ਬਦਮਾਸ਼ਾਂ ਤੇ ਪਾਬੰਦੀ ਲੱਗੂਗੀ। ਜੇਲ੍ਹਾਂ ਬਣਾਉਣ ਨਾਲ, ਕਾਨੂੰਨ ਬਣਾਉਣ ਨਾਲ, ਪੁਲਿਸ ਬਣਾਉਣ ਨਾਲ ਕਦੇ ਇਹਨਾਂ ਚੀਜ਼ਾਂ ਤੇ ਜੁਰਮ ਤੇ ਪਾਬੰਦੀ ਨਹੀਂ ਲੱਗ ਸਕਦੀ। ਜੁਰਮ ਤੇ ਪਾਬੰਦੀ ਲੱਗੂਗੀ, ਝੂਠੇ ਪ੍ਰਚਾਰ ਤੇ ਪਾਬੰਦੀ ਲਾ ਦਿਓ। ਇੱਕ ਧਿਰ ਜੇਲ੍ਹ 'ਚ ਜਾਵੇ, ਦੋ ਧਿਰਾਂ ਆ ਗਈਆਂ ਕੇਸ ਲੈ ਕੇ, ਜਿਹੜੀ ਧਿਰ ਝੂਠੀ ਹੈ ਜੇਲ੍ਹ 'ਚ, ਬਸ ਇੱਕ ਧਿਰ ਨੂੰ ਜੇਲ੍ਹ ਹੋਵੇ ਹੀ ਹੋਵੇ ਜਿਹੜੀ ਝੂਠ ਬੋਲਦੀ ਹੈ। ਇੱਥੇ ਹੈ ਨਹੀਂ, ਦੋ ਬਰੀ ਨੇ, ਪਾਬੰਦੀ ਕਿਵੇਂ ਲੱਗੇ? ਸਣੇ ਵਕੀਲ ਜੇਲ੍ਹ 'ਚ ਦੂਏ, ਜਿਹੜੇ ਝੂਠ ਨਾਲ ਖੜੇ ਨੇ ਵਕੀਲ ਵੀ ਜੇਲ੍ਹ ਜਾਣ। ਕਿਉਂ ਤੁਸੀਂ ਝੂਠ ਨੂੰ ਉਤਸ਼ਾਹਿਤ ਕਰਦੇ ਹੋ? ਇਹ ਤਾਂ ਇਹਨਾਂ ਨੇ ਜਾਣ ਬੁੱਝ ਕੇ ਹੇਰਾ ਫੇਰੀ ਨੂੰ ਸੰਰਕਸ਼ਣ ਦਿੱਤੀ ਹੋਈ ਹੈ ਸਰਕਾਰਾਂ ਨੇ ਮਿਲ ਕੇ। ਸਾਰਿਆਂ ਦੇ ਅੰਦਰ ਹੇਰਾ ਫੇਰੀ ਹੈ, ਸਾਰੇ ਹੀ ਝੂਠੇ ਨੇ, ਸਾਰੇ ਸੱਚ ਤੋਂ ਡਰਦੇ ਨੇ। ਇਸ ਕਰਕੇ ਸਚਿਆਰਾ ਜਿਹੜਾ ਹੁੰਦਾ ਉਹੀ ਇਹ ਕੰਮ ਕਰ ਸਕਦਾ, ਕੂੜਿਆਰੇ ਕੰਮ ਨਹੀਂ ਕਰਦੇ ਹੁੰਦੇ। ਇਹ ਕੂੜਿਆਰੇ ਨੇ ਸੰਸਾਰ ਦੇ, ਜਿੰਨੇ ਸੰਸਾਰ ਦੇ ਲੀਡਰ ਨੇ ਸਭ ਕੂੜਿਆਰੇ ਨੇ, ਆਪਣਾ ਬਚਾਓ ਵਾਸਤੇ ਰੱਖਿਆ ਇਹਨਾਂ ਨੇ।
ਅਦਾਲਤਾਂ ਵੀ ਆਈਆਂ ਨੇ। ਇਸਲਾਮ ਦੇ ਵਿੱਚ ਹੈ ਜਾਂ ਕੁਝ ਸੀ ਧਰਮ ਦੇ ਵਿੱਚ ਇੱਕ ਦਿਨ ਅੰਦਰ ਸਾਰੀ ਉਹਦਾ ਰੌਲਾ ਪਾਉਂਦੇ ਨੇ ਸਮਾਂ ਉਹਦੇ ਖਿਲਾਫ ਰੌਲਾ ਪਾਉਂਦੇ ਨੇ। ਇਹ ਪਿਛਲੇ ਕੁਝ ਨੇ ਨਾ ਗੱਲਾਂ, ਉਹਨਾਂ ਦੇ ਖਿਲਾਫ ਰੌਲਾ ਕਿਉਂ ਪਾਉਂਦੇ ਨੇ? ਆਖਰ ਸਟੈਂਡ ਲੈ ਲਿਆ ਹੁਣ ਲੋਕਾਂ ਨੇ ਕੁਝ ਧਰਮ ਵਾਲਿਆਂ ਨੇ। ਹਾਰ ਇਹਨਾਂ ਦੀ ਹੋਣੀ ਹੈ, ਜਿਹੜੇ ਹੁਣ ਵਾਲੇ ਨੇ ਨਾ ਅੰਗਰੇਜ਼ਾਂ ਦੇ ਕਾਨੂੰਨ ਵਾਲੇ, ਹਾਰ ਆਖਰ ਇਹਨਾਂ ਦੀ ਹੋਣੀ। ਇਹ ਕੂੜਿਆਰੇ ਨੇ ਸਾਰੇ, ਸਾਰੇ ਅੰਦਰੋਂ ਇਹ ਕਪਟੀ ਨੇ, ਅੰਦਰ ਕਪਟ ਹੈ ਇਹਨਾਂ ਦੇ। ਜਿਹੜਾ ਵੀ ਕਾਨੂੰਨ ਬਣਾਉਂਦੇ ਨੇ ਆਪਣੇ ਚੋਰ ਉਂਗਲੀ ਰੱਖ ਲੈਂਦੇ ਨੇ। ਹੁਣ ਲੋਕ ਵੀ ਸਮਝ ਗਏ, ਪਹਿਲੇ ਲੋਕਾਂ ਨੂੰ ਪਤਾ ਨਹੀਂ ਸੀ, ਗਿਆਨ ਨਹੀਂ ਸੀ, ਹੁਣ ਲੋਕ ਸਮਝ ਗਏ ਇਹਨਾਂ ਦੀ ਗੱਲ ਨੂੰ ਸਾਰੇ, ਇਹ ਕੀ ਕਰਦੇ ਨੇ। ਹਾਂਜੀ,
ਹਰ ਜਨ ਉਤਮ ਭਗਤ ਸਦਾਵੈ, ਆਗਿਆ ਮਨ ਸੁਖ ਪਾਈ, ਜੋ ਤਿਸ ਭਾਵੇ ਸਤ ਕਰ ਮਾਨੇ, ਭਾਣਾ ਮਨ ਵਸਾਈ।
ਆ ਗਿਆ
ਹਰ ਜਨ ਉੱਤਮ ਭਗਤ ਸਦਾਵੇ, ਆਗਿਆ ਮਨ ਸੁਖ ਪਾਈ।
ਆਗਿਆ ਮਨ ਸੁਖ ਪਾਈ। ਹਰ ਜਨ ਜਿਹੜੇ ਹੁੰਦੇ ਨੇ ਉਹ ਉੱਤਮ ਹੁੰਦੇ ਨੇ, ਹਰ ਜਨ ਨੇ ਸਭ ਤੋਂ ਉੱਤਮ ਹੁੰਦੇ ਨੇ। ਉਹ ਆਪਣੇ ਆਪ ਨੂੰ ਭਗਤ ਕਹਾਉਂਦੇ ਨੇ, ਸੰਤ ਨਹੀਂ ਕਹਾਉਂਦੇ, ਸਾਧ ਨਹੀਂ ਕਹਾਉਂਦੇ। ਜਿਹੜਾ ਭਗਤ ਹੁੰਦਾ ਛੋਟਾ ਹੁੰਦਾ, ਸੰਤ ਬੜਾ ਹੁੰਦਾ। ਬੜਾ ਹੰਕਾਰ ਦਾ ਪ੍ਰਤੀਕ ਹੈ ਸੰਤ ਲਫ਼ਜ਼, ਹਉ ਦਾ ਪ੍ਰਤੀਕ ਹੈ ਸੰਤ, ਉੱਧਰ ਵਾਲਾ ਸੰਤ ਨੂੰ ਹੋਵੇ। ਸਾਧ ਵੀ ਹਉ ਦਾ ਪ੍ਰਤੀਕ ਹੈ, ਬੜਾ ਮੈਂ ਬੜਾ। ਭਗਤ ਦੀ ਪ੍ਰਤੀਕ ਹੈ, ਭਗਤ ਤਾਂ ਕਿਸੇ ਦੀ ਭਗਤੀ ਕਰਦਾ ਨਾ। ਸੰਤ ਤੋਂ ਬੜਾ ਕੋਈ ਨਹੀਂ, ਸਾਧ ਤੋਂ ਬੜਾ ਕੋਈ ਨਹੀਂ, ਭਗਤ ਤੋਂ ਬੜੇ ਸਾਰੇ ਹੀ ਨੇ। ਭਗਤ ਤੋਂ ਬੜਾ ਪਰਮੇਸ਼ਰ ਦਾ ਹੈ ਉਹ। ਭਗਤ ਕਿਸੇ ਦੇ ਅਧੀਨ ਹੁੰਦਾ, ਸੰਤ ਔਰ ਸਾਧ ਕਿਸੇ ਦੇ ਅਧੀਨ ਨਹੀਂ ਹਨ। ਇਸ ਕਰਕੇ ਦੋਏ ਹੰਕਾਰੀ ਨੇ, ਦੋਏ ਹੰਕਾਰੀ ਨੇ, ਸਾਧ ਵੀ ਹੰਕਾਰੀ ਨੇ। ਸਿੱਧ ਸਾਧ ਨੇ ਨਾ, ਜਦ ਸਿੱਧ ਬੋਲੇ ਨੇ ਸੰਤ ਸਭਾ ਦੀ ਜੈ ਕਹਿ ਕੇ ਬੋਲੇ ਨੇ, ਆਪਣੀ ਜੈ ਹੋਈ ਨਾ, ਹੰਕਾਰੀ ਨੇ, ਪਰਮੇਸ਼ਰ ਨੂੰ ਨਹੀਂ ਮੰਨਦੇ। ਸਿੱਧ ਸਭਾ ਕਰ ਆਸਣ ਬੈਠੇ ਸੰਤ ਸਭਾ ਜੈਕਾਰੋ, ਸੰਤ ਸਭਾ ਦੀ ਜੈਕਾਰ ਕਰਦੇ ਨੇ, ਪਰਮੇਸ਼ਰ ਦੀ ਨਹੀਂ ਕਰਦੇ। ਪਰਮੇਸ਼ਰ ਨੂੰ ਵੀ ਕੱਖ ਨਹੀਂ ਸਮਝਦੇ, ਹੰਕਾਰ ਦੇ ਪ੍ਰਤੀਕ ਨੇ। ਸੰਤ ਔਰ ਸਾਧ ਹੰਕਾਰ ਦੇ ਪ੍ਰਤੀਕ ਨੇ ਦੋਏ ਲਫ਼ਜ਼। ਇਸ ਕਰਕੇ Guru ਨੇ ਸਿੱਖ ਬਣਾਇਆ, ਸੰਤ ਨਹੀਂ ਬਣਾਇਆ। ਸੰਤ ਸਾਰੇ ਹੰਕਾਰੀ ਨੇ। ਇਹਨਾਂ ਨੂੰ ਇਸ ਗੱਲ ਦੀ ਸਮਝ ਨਹੀਂ ਵੀ ਅਸੀਂ ਹੰਕਾਰੀ ਹਾਂ। ਇਸ ਗੱਲ ਦਾ ਇਹਨਾਂ ਤਾਂ ਇਹਨਾਂ ਨੂੰ ਗਿਆਨ ਨਹੀਂ ਹੈ, ਇੰਨੀ ਤਾਂ ਇਹਨਾਂ ਨੂੰ ਸਮਝੇ ਕੋਈ ਨਹੀਂ, ਇਹਨਾਂ ਕੋਲ ਬੁੱਧੀ ਵਿਚਾਰਿਆਂ ਕੋਲ ਹੈ ਕਿੱਥੇ। ਇਹ ਦੋਵੇਂ ਹੰਕਾਰ ਦੇ ਪ੍ਰਤੀਕ ਨੇ। ਤਾਂ ਕੀ ਕਹਿ ਰਿਹਾ ਕਬੀਰ, ਕੀ ਕਹਿ ਰਿਹਾ? ਹਰ ਜਨ
ਉੱਤਮ ਭਗਤ ਸਦਾਵਾ।
ਉੱਤਮ ਭਗਤ ਸਦਾਵਾ। ਹਰ ਜਨ ਉੱਤਮ ਹੁੰਦੇ ਨੇ, ਸਾਰਿਆਂ ਨੂੰ ਉੱਚਤਮ ਹੁੰਦੀ ਹੈ ਉਹਨਾਂ ਦੀ ਅਵਸਥਾ।
ਆਗਿਆ ਮੰਨ ਕੇ।
ਆਗਿਆ ਮਨ ਸੁਖ ਪਾਈ।
ਅਵਸਥਾ ਤਾਂ ਉੱਚਤਮ ਹੈ, ਸਾਰਿਆਂ ਨਾਲੋਂ ਉੱਚੀ ਹੈ ਉਹਨਾਂ ਦੀ। ਪਰ ਕਹਾਉਂਦੇ ਨੇ ਭਗਤ ਹੈਗੇ ਨੀਵੇਂ ਬਣੇ ਹੋਏ।
ਹੈ ਨੀਚ ਉਹ ਅਤ ਨੀਚ ਹੈ, ਸਭ ਦੇ ਦਾਸ ਉਹ। ਉੱਤਮ ਭਗਤ ਸਦਾਵੇਂ, ਸੰਤ ਨਹੀਂ ਸਦਾਉਂਦੇ ਆਪਣੇ ਆਪ ਨੂੰ। ਇਸ ਕਰਕੇ ਸੰਤਾਂ ਦੇ ਥੱਲੇ ਖੇਡ ਬਾਣੀ ਨਹੀਂ ਹੈ, Gurbani ਤਾਂ ਨਹੀਂ ਲਿਖੀ ਹੋਈ।
ਆਗਿਆ ਮਨ ਸੁਖ ਪਾਈ,
ਕਬੀਰ ਨੂੰ ਸੰਤ ਕਹਿੰਦੇ ਨੇ, ਉਹ ਕਹਿੰਦਾ ਮੈਂ ਸੰਤ ਨਹੀਂ ਕਹਾ ਰਿਹਾ, ਮੈਂ ਭਗਤ ਕਹਾ ਰਿਹਾ। ਇਹ ਭਗਤ ਕਹਾਏ ਨੇ, ਸੰਤ ਪਹਿਲਾਂ ਸੀ। ਲੋਕ ਕਹਿੰਦੇ ਨੇ ਸੰਤ ਇਹਨਾਂ ਨੂੰ, ਇਹ ਕਹਿੰਦੇ ਅਸੀਂ ਨਹੀਂ ਸੰਤ, ਅਸੀਂ ਭਗਤ ਹਾਂ। ਸੰਤਾਂ ਚੋਂ ਬਾਹਰ ਨਿਕਲ ਗਏ, ਮਨਮੁਖਾਂ ਚੋਂ ਬਾਹਰ ਹੋ ਗਏ, ਗੁਰਮੁਖ ਹੋ ਗਏ। ਹਰ ਜਨ ਉੱਤਮ ਭਗਤ ਸਦਾਏ, ਆਗਿਆ ਮੰਨ, ਪਰਮੇਸ਼ਰ ਦੀ ਆਗਿਆ ਨੂੰ ਮੰਨ ਕੇ ਸੁਖ ਪਾਇਆ ਇਹਨਾਂ ਨੇ।
ਆਗਿਆ ਮਨ ਸੁਖ ਪਾਈ, ਸੁਖ ਪਾਈ,
ਸੰਤਾਂ ਨੇ, ਸਾਧਾਂ ਨੇ ਆਪਣੀ ਆਗਿਆ ਲੋਕਾਂ ਨੂੰ ਬਣਾਈ ਹੈ। ਸੰਤਾਂ ਸਾਧ ਆਪਣੀ ਆਗਿਆ ਲੋਕਾਂ ਨੂੰ ਬਣਾਉਂਦੇ ਨੇ। ਇਹਨਾਂ ਨੇ ਆਗਿਆ ਮੰਨ ਕੇ ਸੁੱਖ ਪਾਇਆ। ਆਗਿਆ ਮੰਨ ਸੁੱਖ।
ਪਾਈ।
ਹਾਂਜੀ,
ਜੋ ਤਿਸ ਭਾਵੇ ਸਤ ਕਰ ਮਾਨੇ, ਭਾਣਾ ਮਨ ਵਸਾਈ।
ਜੋ ਤਿਸ ਭਾਵ ਹੈ, ਜੋ ਪਰਮੇਸ਼ਰ ਨੂੰ ਭਾਉਂਦਾ, ਉਹ ਸਾਨੂੰ ਸੱਤ ਕਰਕੇ ਮੰਨਦੇ ਨੇ। ਇਹਨਾਂ ਨੂੰ ਭਾਣਾ ਮਿੱਠਾ ਲੱਗਦਾ ਹੁੰਦਾ ਭਗਤਾਂ ਨੂੰ, ਉਹਨੂੰ ਸੱਤ ਕਰਕੇ ਮੰਨਦੇ ਨੇ। ਭਾਵੇਂ ਗਰੀ ਗੋਦੜੀ ਮਿਲੀ ਹੈ, ਭਾਵੇਂ ਨਹੀਂ ਮਿਲੀ, ਭਾਵੇਂ ਰੋਟੀ ਦੀ ਜਗ੍ਹਾ ਜੌ ਦੀ ਭੂਸੀ ਦੇਤੀ, ਉਹ ਵੀ ਸੱਤ ਕਰਕੇ ਮੰਨਿਆ, ਖੁਸ਼ ਹੈ ਉਹ ਖਾ ਕੇ ਵੀ। ਉੱਤੋਂ ਚੱਲੀ ਹੈ ਗੱਲ, ਗਰੀ ਗੋਦੜੀ ਨਹੀਂ, ਉਹਦਾ ਆਗਿਆ ਚ ਨੇ ਜੋ ਤੇ ਦੇਤਾ ਉਹ ਖੁਸ਼ ਨੇ। ਆਗਿਆ ਮਨ, ਉਸੇ ਵਿੱਚ ਸੁੱਖ ਹੈ, ਆਗਿਆ ਵਿੱਚ ਸੁੱਖ ਹੈ। ਆਗਿਆ ਮਨ ਸੁੱਖ ਪਾਈ।
ਜੋ ਤਿਸ ਭਾਵੇ ਸਤ ਕਰ ਮਾਨੇ, ਭਾਣਾ ਮਨ ਵਸਾਈ।
ਉਹ ਜੋ ਪਰਮੇਸ਼ਰ ਨੂੰ ਪਾਉਂਦਾ ਉਹਨੂੰ ਸੱਤ ਕਰਕੇ ਮੰਨਦਾ। ਭਾਣਾ ਉਹਦਾ ਮਨ ਦੇ ਵਿੱਚ ਵਸਿਆ ਹੋਇਆ, ਭਾਣੇ ਦੇ ਵਿੱਚ ਮਨ ਟਿਕਿਆ ਹੋਇਆ। ਭਾਣੇ ਨੂੰ ਮੰਨ ਕੇ ਮਨ ਟਿਕਿਆ ਹੋਇਆ, ਭਟਕਣਾ ਮੁੱਕੀ ਹੋਈ
ਕਹੇ ਕਬੀਰ ਸੁਣੋ ਰੇ ਸੰਤੋ, ਮੇਰੀ ਮੇਰੀ ਝੂਠੀ, ਚਿਰਗਟ ਫਾਰ ਚਟਾਰਾ ਲੈ ਗਿਓ, ਤਰੀ ਤਾਗਰੀ ਛੂਟੀ।
ਛੋਟੀ। ਕਹਿਤ ਕਬੀਰ ਸੁਣੋ ਰੇ ਸੰਤੋ। ਦੇਖੋ ਸੰਤਾਂ ਦਾ ਵਾਰ-ਵਾਰ ਕਹਿ ਰਿਹਾ ਕਬੀਰ, ਇਹਦਾ ਉਹਨਾਂ ਸਾਰਾ ਖੋੜ, ਸਾਰੀ ਖੋੜ ਸੰਤਾਂ 'ਚ ਪਈ ਹੈ। ਸੰਤ ਬਣੇ ਨੇ Guru, ਪੜ੍ਹਾ ਰਹੇ ਨੇ ਲੋਕਾਂ ਨੂੰ। ਉਹਨਾਂ ਨੂੰ ਕਹਿ ਰਿਹਾ ਵੀ ਤੁਸੀਂ ਇਹਨਾਂ ਨੂੰ ਆ ਜਿਹੜਾ ਉਲਟ ਪੜਾਉਂਦੇ ਛੱਡ ਦਿਓ। ਕਬੀਰ ਸੰਤਾਂ ਨੂੰ ਪੜ੍ਹਾ ਰਿਹਾ। ਜਦੋਂ ਉਹਨਾਂ ਨੇ ਕਿਹਾ ਤਾਂ ਨਾ ਸੰਤਨ ਕੇ ਹਮ ਉਲਟੇ ਸੇਵਕ, ਅੱਗੇ ਆਊਗਾ ਸ਼ਬਦ।
ਸੰਤਨ ਕੇ ਹਮ ਉਲਟੇ ਸੇਵਕ ਭਗਤਨ ਤੇ ਡਰ ਆਊ। ਭਗਤਾਂ ਦੇ ਦਾ ਕਹਿਣਾ ਮੈਂ ਡਰਦਾ, ਇਹ ਤਾਂ ਡਰਦਾ ਡਰ, ਸੰਤਾਂ ਤੋਂ ਕੋਈ ਨਹੀਂ ਡਰਦਾ। ਇਹਨਾਂ ਦੇ ਉਲਟੀ ਸੇਵਾ ਕਰਦੇ ਆ, ਛਿੱਤਰ ਪਰੇਡ ਕਰਦੇ ਆ। ਉਲਟੀ ਸੇਵਾ ਹੁੰਦੀ ਹੈ ਸਮਝਾਉਣਾ ਉਹਨਾਂ ਨੂੰ, ਕੰਨ ਫੜ ਕੇ ਨਿਆਣਿਆਂ ਦੇ ਕੰਨ ਪੱਟ ਕੇ ਨਹੀਂ ਸਮਝਾਉਂਦੇ। ਪੁਲਿਸ ਵਾਲੇ ਕੀ ਕਰਦੇ ਨੇ? ਉਲਟੀ ਸੇਵਾ ਹੀ ਕਰਦੇ ਨੇ। ਇੱਕ ਹੁੰਦੀ ਹੈ ਸੇਵਾ, ਇੱਕ ਹੁੰਦੀ ਹੈ ਉਲਟੀ ਸੇਵਾ। ਉਲਟੀ ਸੇਵਾ ਡਾਂਟ ਡਪਟ ਕਰਕੇ ਸਮਝਾਉਣਾ। ਸੇਵਾ ਹੁੰਦੀ ਹੈ ਉਹਦੇ ਭਾਣੇ 'ਚ ਚੱਲਣਾ, ਆਪਣੀ ਗੱਲ ਬਣਾਉਣਾ ਸੱਚੀ ਚੰਗੀ, ਇਹ ਉਲਟੀ ਸੇਵਾ। ਪਰਮੇਸ਼ਰ ਦੀ ਗੱਲ ਨੂੰ ਮੰਨ ਕੇ ਉਹਦੇ ਭਾਣੇ ਚੱਲਣਾ ਸਿੱਧੀ ਸੇਵਾ। ਇਸ ਕੱਲੀ ਸੇਵਾ ਹੈ। ਪਰਮੇਸ਼ਰ ਦੇ ਭਾਣੇ 'ਚ ਚੱਲਣਾ ਸੇਵਾ ਹੈ। ਪਰਮੇਸ਼ਰ ਦੇ ਭਾਣੇ ਦੂਏ ਨੂੰ ਚਲਾਉਣਾ ਇਹ ਉਲਟੀ ਸੇਵਾ ਹੈ। ਸਮਝੇ? ਦੂਆ ਉਲਟੇ ਪਾਸੇ ਜਾ ਰਿਹਾ ਨਾ, ਉਲਟੇ ਪਾਸੇ ਜਾਂਦੇ ਨੂੰ ਸਿੱਧੇ ਪਾਸੇ ਚਲਾਉਣਾ, ਮੋੜ ਕੇ, ਸਮਝਾ ਕੇ, ਡਰਾ ਕੇ, ਭੈ ਦੇ ਕੇ ਹੁਕਮ ਦੀ ਵੀ ਨਹੀਂ ਐ ਹੋ ਜੂ ਜੇ ਐ ਨਾ ਕੀਤਾ, ਇਹ ਉਲਟੀ ਸੇਵਾ। ਸੰਤਨ ਕੇ ਹਮ ਉਲਟੇ ਸੇਵਕ, ਇਹਨਾਂ ਦੀ ਉਲਟੀ ਸੇਵਾ ਕਰਦੇ ਆ, ਇਹਨਾਂ ਨੂੰ ਨਰਕਾਂ ਤੋਂ ਜਾਂਦਿਆਂ ਨੂੰ ਮੋੜ ਕੇ ਸਿੱਧੇ ਰਸਤੇ ਪਾ ਰਹੇ। ਉਲਟੀ ਸੇਵਾ ਕਿਹਾ ਹੈ ਉਹਨਾਂ ਨੇ? ਕੀ ਅਰਥ ਆਇਆ? ਲੋ ਜੀ, ਉਹ ਤਾਂ ਕਹਿ ਰਹੇ ਨੇ ਉਲਟੇ, ਅਸੀਂ ਤਾਂ ਸੇਵਕਾਂ ਸੰਤਾਂ ਦੇ। ਲੈ ਲਓ।